ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਫਿਰ ਤੁਹਾਡੇ ਰੂਬਰੂ ਹੋ ਰਿਹਾ ਵਾਂ ਔਰ ਇੱਕ ਬੜਾ ਨਵਾਂ ਤੇ ਅਜੀਬੋ ਗਰੀਬ ਜਿਹਾ ਮਸਲਾ ਲੈ ਕੇ ਆ ਰਿਹਾ ਵਾਂ, ਕਿਉਂਕਿ ਜਿਹੜੀ ਸਿੱਖ ਕੌਮ ਆ, ਇਹ ਆਪਣੇ ਸਿਧਾਂਤਾਂ ਤੋਂ ਥਿੜਕ ਗਈ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਗਰੀਬਾਂ ਵੱਲ ਇਸ਼ਾਰਾ ਕਰਕੇ, "इन्हीं की कृपा के सजे हम हैं, नहीं ਮੋਸੋ ਗਰੀਬ ਕਰੂਰ ਪਰੇ।" ਤੇ ਸਿੱਖੀ ਦਾ ਜਿਹੜਾ ਸਿਧਾਂਤ ਸੀ ਕਿ ਗਊ ਗਰੀਬ ਦੀ ਰੱਖਿਆ ਕਰਨੀ, ਅੱਜ ਹਾਲਾਤ ਇਹ ਬਣ ਗਏ ਨੇ ਕਿ ਜਿੰਨੀਆਂ ਸਾਡੀਆਂ ਸਿੱਖ ਜਥੇਬੰਦੀਆਂ ਨੇ, ਨਿਹੰਗ ਸਿੰਘ ਦੀ ਜਥੇਬੰਦੀਆਂ ਨੇ, ਇਹ ਮਾਇਆ ਦੇ ਪੁਜਾਰੀ ਆ, ਮਾਇਆ ਦੇ। ਔਰ ਅੱਜ ਤੱਕ ਇਹਨਾਂ ਨੇ ਕਿਸੇ ਦੀ ਕੋਈ ਮਦਦ ਨਹੀਂ ਕੀਤੀ। ਜੇ ਕੀਤੀ ਹੈ ਤੇ ਦੱਸ ਦੇਣ। ਇਹ ਉਹ ਚੀਜ਼ਾਂ ਦੇ ਮਗਰ ਭੱਜਣਗੇ, ਉਸ ਬੰਦੇ ਦੀ ਹਮਾਇਤ ਤੇ ਜਾਣਗੇ, ਉਸ ਬੰਦੇ ਦੀ ਮਦਦ ਕਰਨਗੇ ਜਿੱਥੇ ਇਹਨਾਂ ਨੂੰ ਪਤਾ ਲੱਗੇ ਕਿ ਇਹਦੀ ਕੋਈ 10-15 ਲੱਖ ਦੀ ਜਾਂ ਕਰੋੜ ਦੀ ਜਾਇਦਾਦ ਦਾ ਵਿੱਚੋਂ ਅੱਧਾ ਸਾਨੂੰ ਮਿਲ ਜਾਣਾ, ਸਾਨੂੰ ਪੈਸੇ ਮਿਲਣਗੇ ਜਾਂ ਸਾਨੂੰ ਕੋਈ ਬੈਨੀਫਿਟ ਹੋਊਗਾ, ਇਹ ਉਹਦੀ ਗੱਲ ਕਰਨਗੇ। ਤੇ ਜੇ ਕਿਸੇ ਗਰੀਬ ਦੀ ਮਦਦ ਕਰਨ ਦੀ ਗੱਲ ਆ ਜਾਵੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਜਥੇਬੰਦੀ ਕੋਈ ਗੱਲ ਕਰਦੀ। ਕੋਈ ਚੰਦ ਬੰਦੇ ਹੋਣਗੇ ਜਿਹੜੇ ਗੱਲ ਕਰਦੇ ਹੋਣਗੇ, ਨਹੀਂ ਤੇ ਸਭ ਮਾਇਆ ਦੇ ਪਿੱਛੇ ਭੱਜੇ ਨੇ, ਭੱਜਦੇ ਫਿਰਦੇ ਨੇ। ਹੁਣ ਇੱਕ ਮਸਲਾ ਚੁੱਕਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਮਾਹਰੋਂ ਨੇ, ਉਹ ਵੀ ਕੋਈ ਸਿੰਗਰ ਸੀ ਉਹਦਾ, ਕਿਉਂਕਿ ਉਹਨਾਂ ਕੋਲ ਪੈਸੇ ਹੁੰਦੇ ਆ। ਉਹ ਕਦੀ ਗਰੀਬ ਦੀ ਵੀ ਗੱਲ ਕੀਤੀ ਹੈ? ਜੇ ਇਹੋ ਜਿਹੀ ਸਿੱਖੀ ਹੈ ਤੇ ਮੈਨੂੰ ਬੜਾ ਇਸ ਚੀਜ਼ ਤੇ ਦੁੱਖ ਹੋਇਆ ਕਿ ਸਾਡੀ ਕੌਮ ਪਛਾਂ ਨੂੰ ਕਿਉਂ ਜਾਣ ਡਈ ਹੈ। ਮੈਂ ਤੁਹਾਨੂੰ ਇੱਕ ਵੀਡੀਓ ਵਿਖਾਵਾਂ, ਇੱਕ ਬੱਚਾ ਵਾ 10-12 ਸਾਲਾਂ ਦਾ, ਉਹਨੂੰ ਇੱਕ ਪਲੇਅਰ ਨੇ, ਕਬੱਡੀ ਪਲੇਅਰ ਨੇ, ਉਹ ਕਬੱਡੀ ਦਾ ਪਲੇਅਰ ਵਾ ਕੋਈ ਬੰਦਾ, ਮੈਂ ਉਹਦਾ ਤੁਹਾਨੂੰ ਦੱਸਦਾ ਵਾਂ। ਉਹਨੇ ਉਹ ਮੁੰਡੇ ਨੂੰ ਕੁੱਟਿਆ ਤੇ ਕੁੱਟਣ ਤੋਂ ਬਾਅਦ ਉਹਨੂੰ ਗੋਹਾ ਵੀ ਖਵਾਇਆ। ਕੁੱਟਿਆ ਤੇ ਗੋਹਾ ਵੀ ਉਹਨੂੰ ਖਵਾਇਆ, ਕਿਸੇ ਨੇ ਉਹਦੀ ਮਦਦ ਨਹੀਂ ਕੀਤੀ। ਸੁਣੋ ਮੁੰਡੇ ਦੀ ਗੱਲ। ਉਹ ਮੰਨਾ ਕਬੱਡੀ ਵਾਲਾ ਲਾਲਪੁਰੀਏ ਦੀ ਕਰਤੂਤ ਦੱਸਣ ਡਿਆ, ਲਾਲਪੁਰੇ ਦੀ। ਇਹ ਵੀ ਸੁਣਿਓ ਪਹਿਲੋਂ।
ਕਿਹਦੇ ਕਿਹਦੇ ਤੂੰ ਰਹਿੰਦਾ ਰਿਹਾ ਪੁੱਤ?
ਮੰਨਾ ਕਬੱਡੀ ਚ।
ਖਿਲਾ ਲਈ ਮੰਨਾ ਕਬੱਡੀ?
ਹਾਂਜੀ।
ਕੀ ਕਰਨ ਨੂੰ ਤੈਨੂੰ ਮਾਰਿਆ ਫਿਰ ਉਹਨੇ?
ਉਹਨੇ ਮਾਰਿਆ, ਮੈਂ ਇਹ ਬਾਲ ਲੁਕਾਈ ਸੀ।
ਬਾਲ ਲੁਕਾਈ ਤਾਂ ਕਰਕੇ ਮਾਰਿਆ?
ਹਾਂਜੀ।
ਅੱਛਾ।
ਕਿੰਨਾ ਕੁੱਟਿਆ ਤੈਨੂੰ?
ਵਾਹਵਾ ਕੁੱਟਿਆ ਤੇ ਰਾਤ ਨੂੰ ਸੰਗਲ ਪਾ ਪਾ ਕੇ ਕੁੱਟਿਆ ਏ।
ਅੱਛਾ। ਗੋਹਾ ਵੀ ਖਵਾਇਆ?
ਗੋਹਾ ਵੀ ਖਵਾਇਆ ਏ।
ਕਿੰਨਾ ਚਿਰ ਕੰਮ ਕਰਦਾ ਰਿਹਾ ਵਾ?
ਇੱਕ ਮਹੀਨਾ।
ਇੱਕ ਮਹੀਨਾ।
ਇੱਕ ਮਹੀਨਾ ਹੋ ਗਿਆ ਤੈਨੂੰ?
ਹਾਂਜੀ ਵੀਰ ਜੀ।
ਠੀਕ ਆ। ਕਿੰਨੇ ਦਿਨ ਕੁੱਟਿਆ ਤੈਨੂੰ ਉਹਨਾਂ?
ਉਹਨਾਂ ਇੱਕ ਹੀ ਮਹੀਨਾ ਲਗਾਤਾਰ ਕੁੱਟਿਆ।
ਇੱਕ ਮਹੀਨਾ?
ਹਾਂਜੀ।
ਠੀਕ ਆ।
ਮਗਰ ਜ਼ਿਆਦਾ ਤਿੰਨ ਹੀ ਦਿਨ ਕੁੱਟਿਆ ਇਹਨਾਂ ਨੇ।
ਤਿੰਨ ਦਿਨ?
ਹਾਂਜੀ। ਕਿਉਂ ਤੀਜੇ ਦਿਨ ਮੈਨੂੰ ਫੋਨ ਕੀਤਾ ਜਦੋਂ ਆਂਹਦਾ ਇਹਨੂੰ ਲੈ ਜਾਓ ਆ ਕੇ।
ਠੀਕ ਆ।
ਹਾਂਜੀ।
ਰੋਟੀ ਪਾਣੀ ਕੁਛ ਨਹੀਂ ਦਿੰਦੇ ਰਹੇ?
ਹਾਂਜੀ।
ਪਹਿਲੇ ਦਿੰਦੇ ਸੀ, ਮਗਰ ਜਦੋਂ ਕੁੱਟਿਆ ਜ਼ਿਆਦਾ ਉਦੋਂ ਨਹੀਂ ਦਿੱਤੀ ਰੋਟੀ।
ਠੀਕ ਆ। ਚੱਲ ਪੁੱਤ ਬੋਲ।
ਬੋਲ। ਕਿਹਦੇ ਕਿਹਦੇ ਤੂੰ ਰਹਿੰਦਾ ਰਿਹਾ ਪੁੱਤ?
ਮੰਨਾ ਕਬੱਡੀ ਚ।
ਖਿਲਾ ਲਈ ਮੰਨਾ ਕਬੱਡੀ?
ਹਾਂਜੀ।
ਕੀ ਕਰਨ ਨੂੰ ਤੈਨੂੰ ਮਾਰਿਆ ਫਿਰ ਉਹਨੇ?
ਉਹਨੇ ਮਾਰਿਆ, ਮੈਂ ਇਹ ਬਾਲ ਲੁਕਾਈ ਸੀ।
ਬਾਲ ਲੁਕਾਈ ਤਾਂ ਕਰਕੇ ਮਾਰਿਆ?
ਹਾਂਜੀ।
ਅੱਛਾ।
ਕਿੰਨਾ ਕੁੱਟਿਆ ਤੈਨੂੰ?
ਵਾਹਵਾ ਕੁੱਟਿਆ ਤੇ ਰਾਤ ਨੂੰ ਸੰਗਲ ਪਾ ਪਾ ਕੇ ਕੁੱਟਿਆ ਏ।
ਅੱਛਾ। ਗੋਹਾ ਵੀ ਖਵਾਇਆ?
ਗੋਹਾ ਵੀ ਖਵਾਇਆ ਏ।
ਇਹ ਬੱਚਾ ਵਾ, ਚਲੋ ਜੇ ਇਹਨੇ ਬੋਲ ਲੁਕਾ ਵੀ ਲਈ ਆ, ਕੋਈ ਏਡੀ ਵੱਡੀ ਕੋਈ ਗੱਲ ਤੇ ਹੈ ਨਹੀਂ ਸੀ। ਇਹਨੂੰ ਗੋਹਾ ਖਵਾਇਆ, ਗੋਹਾ, ਸਾਧ ਸੰਗਤ ਜੀ, ਗੋਹਾ। ਉਹ ਵਿਦੇਸ਼ਾਂ 'ਚ ਵਸਣ ਵਾਲਿਓ, ਵੱਡੀਆਂ ਵੱਡੀਆਂ ਕਿਰਪਾਨਾਂ ਪਾਉਣ ਵਾਲਿਓ, ਆਪਾਂ ਆਪਣੇ ਆਪ ਨੂੰ ਸਿੱਖ ਕਹਾਉਣ ਵਾਲੇ, ਸੁਣੋ ਮੇਰੀ ਗੱਲ। ਐਸ ਬੱਚੇ ਨੂੰ ਗੋਹਾ ਖਵਾਇਆ, ਗੋਹਾ, ਤੇ ਕੁੱਟਿਆ, ਉਹਦੀ ਢੂਹੀ ਤੇ ਹਾਲ ਵੇਖ ਲਓ ਕੀ ਬਣਿਆ ਵਾ। ਇਹ ਕੋਈ ਸਿੱਖੀ ਆ? ਇਹ ਸਿੱਖਾਂ ਦੀ ਪਰੰਪਰਾ ਨਹੀਂ ਆ ਔਰ ਇਹ ਬਿਲਕੁਲ ਗਲਤ ਹੈ। ਔਰ ਇਹਦੀ ਮਦਦ ਤੇ ਕੌਣ ਆਇਆ? ਇਹਦੀ ਗੱਲ ਕਿਸੇ ਨੇ ਚੁੱਕੀ? ਨਾ ਚੁੱਕਣੀ ਆ, ਨਾ ਕੀਤੀ ਆ। ਰਹਿ ਗਏ ਤੁਸੀਂ ਪੀਜ਼ਿਆਂ ਦੇ ਤੇ ਬਰਗਰਾਂ ਦੇ ਲੰਗਰ ਲਾਉਣ ਜੋਗੇ, ਹੋਰ ਤੁਹਾਡੇ ਪੱਲੇ ਕੱਖ ਨਹੀਂ ਜੇ ਰਿਹਾ। ਮੈਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਇਹ ਵੀਡੀਓ ਭੇਜੂੰਗਾ, ਆਪ ਜਾ ਕੇ ਵਿਖਾਊਂਗਾ ਕਿ ਆਹ ਹਾਲਤ ਹੋ ਰਹੇ ਨੇ। ਇਹ ਕਾਹਦੇ ਪਲੇਅਰ ਨੇ? ਇੱਕ ਬੱਚੇ ਨਾਲ ਇਹੋ ਜਿਹਾ ਤਸ਼ੱਦਦ ਕੀਤਾ, ਧੱਕਾ ਕੀਤਾ। ਉਹ ਮੁੰਡਾ ਕਹਿੰਦਾ ਮੈਨੂੰ ਸੰਗਲਾਂ ਨਾਲ ਬੰਨ੍ਹ ਕੇ ਕੁੱਟਿਆ, ਗੋਹਾ ਖਵਾਇਆ। ਉਹ ਤੁਹਾਡਾ ਬੇੜਾ ਗਰਕ ਜੇ ਤੁਹਾਡਾ, ਤੁਹਾਨੂੰ ਕਿੱਥੇ ਲੇਖਾ ਦੋਗੇ ਤੁਸੀਂ? ਇਹ ਉਹਨਾਂ ਜਥੇਬੰਦੀਆਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਅੱਜ ਕਿੱਥੇ ਗਈਆਂ?
ਇਹ ਸਿੱਖੀ ਦੀ ਸਿਧਾਂਤ ਤੇ ਹੈ ਨਹੀਂ ਗੇ। ਸਿੱਖਾਂ ਦਾ ਕੰਮ ਸੀ ਗਊ ਗਰੀਬਾਂ ਦੀ ਮਦਦ ਕਰਨੀ, ਲੋਕਾਂ ਦੀਆਂ ਧੀਆਂ ਭੈਣਾਂ ਛਡਾ ਕੇ ਲਿਆਉਣੀਆਂ। ਤੇ ਅੱਜ ਕੱਲ੍ਹ ਤੇ ਲੋਕਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ਾ ਕਰ ਰਹੇ ਜੇ। ਨਿਹੰਗ ਸਿੰਘ ਜਥੇਬੰਦੀਆਂ ਵੀ ਕਿਸੇ ਦੀ ਕੋਈ ਮਦਦ ਨਹੀਂ ਕਰਦੀਆਂ, ਜੇ ਕਰਦੀਆਂ ਤੇ ਦੱਸੋ। ਸੋ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ, ਉਹਨਾਂ ਸਿੱਖਾਂ ਨੂੰ ਕਹਿਣਾ ਚਾਹੁੰਦਾ ਕਿ ਕੁਛ ਯਾਰ ਆਪਣੇ ਇਤਿਹਾਸ ਵੱਲ ਝਾਤੀ ਮਾਰੋ ਕਿ ਅਸੀਂ ਸਿੱਖਾਂ ਦੇ ਬੱਚੇ ਆ, ਸਿੱਖੀ ਨਾਲ ਜੁੜੇ ਆ। ਸਿੱਖੀ ਦਾ ਮੂਲ ਮਕਸਦ, ਮੇਨ ਮਕਸਦ ਸੀ ਗਊ ਗਰੀਬ ਦੀ ਰੱਖਿਆ ਕਰਨੀ। ਇਸ ਬੱਚੇ ਦੀ ਬਾਤ ਪੁੱਛੋ। ਉਸ ਜਿਹੜਾ ਮੰਨਾ ਕਬੱਡੀ ਵਾਲਾ, ਉਹਦੇ ਤੇ ਜ਼ਰੂਰ ਕੋਈ ਨਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਚਲੋ, ਮੈਂ ਤੇ ਹੁਣ ਮੇਰੇ ਇਹ ਰਾਤ ਦੀ ਮੇਰੇ ਧਿਆਨ ਵਿੱਚ ਵੀਡੀਓ ਆਈ ਆ, ਮੈਂ ਮਨੁੱਖੀ ਅਧਿਕਾਰ ਕਮਿਸ਼ਨ ਦੇ ਚੇਅਰਮੈਨ ਸਾਹਿਬ ਨੂੰ ਵੀ, ਸੀਐਮ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਵੀ, ਜਿੱਥੇ ਤੱਕ ਹੋਇਆ ਮੈਂ ਤੇ ਇਹ ਪਹੁੰਚਾ ਕੇ ਤੇ ਕਾਰਵਾਈ ਮੰਗ ਕਰੂੰਗਾ। ਪਰ ਮੈਂ ਕਹਿੰਦਾ ਕਿ ਜਿਹੜੇ ਬਾਹਰੋਂ ਡਾਲਰ ਮੰਗਾਉਂਦੇ ਆ, ਪ੍ਰਚਾਰ ਕਰਦੇ ਆ, ਆਪਣੇ ਆਪ ਨੂੰ ਸਿੱਖ ਕਹਾਉਂਦੇ ਆ ਤੇ ਹਿੱਕ ਤੇ ਹੱਥ ਮਾਰ ਮਾਰ ਕੇ ਕਹਿੰਦੇ ਕਿ ਸਾਡੇ ਵਰਗਾ ਬੰਦਾ ਕੋਈ ਨਹੀਂ। ਅੱਜ ਉਹਨਾਂ ਬੰਦਿਆਂ ਨੂੰ ਕਹਿੰਦਾ ਕਿ ਆਓ, ਆਓ, ਆਣ ਕੇ ਇਸ ਬੱਚੇ ਦੀ ਆਵਾਜ਼ ਪੁੱਛੋ, ਇਹਨੂੰ ਇਨਸਾਫ ਦਿਵਾਓ, ਉਹ ਮੰਨੇ ਦੇ ਬਰਖਲਾਫ ਕਾਰਵਾਈ ਕਰੋ। ਉਹ ਕਾਹਦਾ ਖਿਡਾਰੀ ਆ? ਉਹਨੂੰ ਜੇ ਕੋਈ ਸਰਕਾਰ ਵੱਲੋਂ ਸਹੂਲਤ ਵੀ ਮਿਲੀ ਆ ਜਾਂ ਮਿਲਦੀ ਆ ਤੇ ਉਹਨੂੰ ਰੱਦ ਕਰਾਓ। ਉਹਨੂੰ ਕੋਈ ਹੱਕ ਨਹੀਂ ਆ। ਉਹ ਇੱਕ ਜਾਨਵਰ ਤੋਂ ਭੈੜਾ ਵਾ। ਹਾਲੇ ਜਾਨਵਰਾਂ 'ਚ ਵੀ ਇਨਸਾਨੀਅਤ ਹੁੰਦੀ ਆ, ਉਹ ਵੀ ਵਫਾਦਾਰ ਹੁੰਦੇ ਆ। ਤੇ ਪਤਾ ਨਹੀਂ ਕਿਹੜੀ ਨਸਲ ਦਾ ਬੰਦਾ ਜਿਹਨੇ ਇੰਨੀ ਬੇਰਹਿਮੀ ਦੇ ਨਾਲ ਇਸ ਬੱਚੇ ਨੂੰ ਮਾਰਿਆ। ਸੋ ਮੇਰੀ ਸਮੂਹ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੱਥ ਜੋੜ ਕੇ ਕਿ ਰੱਬ ਦਾ ਵਾਸਤਾ ਜੇ, ਗਊ ਗਰੀਬ ਦੀ ਜਾਂ ਗਰੀਬ ਬੰਦੇ ਦੀ ਬਾਤ ਪੁੱਛ ਲਿਆ ਕਰੋ ਤੇ ਗਰੀਬਾਂ ਨੂੰ ਨਾਲ ਲਿਆ ਕਰੋ, ਗਰੀਬਾਂ ਦੇ ਨਾਲ ਖੜ੍ਹਿਆ ਕਰੋ। ਇਹਨਾਂ ਦੀਆਂ ਵੋਟਾਂ ਵਾ, ਇਹਨਾਂ ਨੇ ਹੀ ਕੰਮ ਜ਼ਿਆਦਾਤਰ ਤੁਹਾਡੇ ਘਰਾਂ ਦੇ ਵਿੱਚ ਕਰਦੇ ਆ। ਇਹ ਗਰੀਬ ਲੋਕ ਨੇ, ਤੁਸੀਂ ਇਹਨਾਂ ਨਾਲ ਧੱਕਾ ਕਰਨਾ ਬੰਦ ਕਰ ਦਿਓ, ਫਿਰ ਗੱਲ ਚੱਲਣੀ ਆ। ਪਰ ਵੈਸੇ ਤੇ ਮੈਨੂੰ ਹੁਣ ਆਸ ਉਮੀਦ ਮੁੱਕ ਗਈ, ਮੈਨੂੰ ਤੇ ਇਹਨਾਂ ਤੋਂ ਆਸ ਹੀ ਨਹੀਂ, ਕਿਉਂਕਿ ਮੈਂ ਤੇ ਆਪ ਵੇਖਿਆ ਇਹਨਾਂ ਕੋਈ ਤੇ ਮਦਦ ਕਿਸੇ ਦੇ ਕਰਕੇ ਕੁਛ ਨਹੀਂ ਹੈ। ਇਹ ਕਰਦੇ ਨਹੀਂ, ਇਹ ਪੈਸੇ ਵਾਲੇ ਦੀ ਮਦਦ ਕਰਦੇ ਆ। ਪਰ ਫਿਰ ਵੀ ਮੈਂ ਕਹਿਣਾ, ਜੇ ਹੋ ਸਕੇ ਤੇ ਇਸ ਬੱਚੇ ਦੀ ਮਦਦ ਜ਼ਰੂਰ ਕਰਿਓ। ਪਰ ਜਿੱਥੇ ਤੱਕ ਮੇਰਾ ਜ਼ੋਰ ਲੱਗਾ, ਮੇਰੀ ਹਿੰਮਤ ਰਹੀ, ਮੈਂ ਹਰ ਇੱਕ ਪਾਸੇ, ਹਰ ਇੱਕ ਮਹਿਕਮੇ ਨੂੰ ਇਹ ਵੀਡੀਓ ਭੇਜੂੰਗਾ ਤੇ ਰਿਕੁਐਸਟ ਕਰੂੰਗਾ, ਬੇਨਤੀ ਕਰੂੰਗਾ ਕਿ ਇਹੋ ਜਿਹੇ ਦਰਿੰਦੇ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਔਰ ਮੈਨੂੰ ਆਸ ਤੇ ਹੈ ਨਹੀਂ, ਪਰ ਫਿਰ ਵੀ ਮੈਂ ਬੇਨਤੀ ਕਰਦਾ ਕਿ ਜੇ ਹੋ ਸਕੇ ਤੇ ਇਸ ਬੱਚੇ ਦੀ ਮਦਦ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।